ਆਦਮੀ ساری ਉਮਰ ਕੰਮ ਕਰਦਾ ਜੀ ਤੇ ساری ਉਮਰ ਕੰਮ ਕਰਕੇ ਉਹਦੀ ਇੱਕ ਕਾੰਕਸ਼ਾ ਮੰਨ ਲਓ ਇੱਕ ਬੰਦੇ ਨੇ ਦਾ ਡ੍ਰੀਮ ਹੈ ਕਿ ਮੈਂ ਇੱਕ ਛੋਟੀ ਜੀ ਜੌਬ ਕਰਦਾ ਜਾਂ ਮੈਂ ਕਿਤੇ ਕਿਸੇ ਜ਼ਿੰਮੇਵਾਰ ਭਰਾ ਨਾ ਕੰਮ ਕਰਦਾ ਉਹਦੀ ਇੱਕ ਕਾੰਕਸ਼ਾ ਹੁੰਦੀ ਹੈ ਮੈਂ ਇੱਕ ਘਰ ਬਣਾਉਣਾ ਪਰ ਨਾ ਉਹ ਇੱਕ ਕਮਰੇ ਦਾ ਹੋਵੇ ਇਹ ਕਿਵੇਂ ਹੋ ਸਕਦਾ ਵੀ ਕੋਈ ਬੰਦਾ ਕਹੇ ਵੀ ਯਾਰ ਤੇਰੀ ਤਾਂ ਇਨਕਮ ਥੋੜੀ ਹੈ ਤੂੰ ਛੜ ਪਰੇ ਘਰ ਨੂੰ ਜੀ ਉਹਦਾ ਟੀਣਾ ਪਾਲਾ ਅਸੀਂ ਹੋਪ ਤੇ ਜਿਉਂਦੇ ਹਾਂ ਜ਼ਿੰਦਗੀ ਦਾ ਜਿਹੜੀ ਜ਼ਿੰਦਗੀ ਦਾ ਇਹ ਇਹ ਕੋਈ ਮਿੱਥ ਨਹੀਂ ਕਿ ਕੋਈ ਬੰਦਾ ਕਹੇ ਮੈਂ ਅਜੇ 15 ਸਾਲ ਦੇ ਹਾਂ ਉਹਨੂੰ ਨਹੀਂ ਪਤਾ ਕਿ ਜ਼ਿੰਦਗੀ 5 ਸਾਲ ਹੋ ਰਿਹਾ ਕਹਦਾ 70 ਆਲਾ 110 ਵੀ ਟੱਪ ਜਾਂਦਾ ਤੂੰ ਜ਼ਿੰਦਗੀ ਤਾਂ ਸਵੇਰ ਤੋਂ ਸ਼ਾਮ ਹੈ ਆਦਮੀ ਸਿਰਫ ਕੱਲ ਦੀ ਆਸ 'ਚ ਅੱਜ ਦੀ ਰਾਤ ਨੂੰ ਸੌਂਦਾ ਹੈ ਕਿ ਕੱਲ ਨੂੰ ਇਹ ਕਰਨਾ ਸੋ ਆਪਣੀ ਹਾਇਸੀਅਤ ਮੁਤਾਬਕ ਘਰ ਬਣਾਉਂਦਾ ਐਸੇ ਤਰ੍ਹਾਂ ਵਿਆਹਾਂ ਦੀ ਜਿੱਤ ਸੀ ਗੱਲ ਕਰੂੰ ਜਿਵੇਂ ਜਿਵੇਂ ਯੋਗ ਬਦਲਦਾ ਚੀਜ਼ਾਂ ਬਦਲਦੀਆਂ ਮਸਲਨ ਤੁਸੀਂ ਵਿਆਹ ਕਰਨਾ ਹੈ ਆਪ ਤੇ ਪਿੰਡ ਚ ਤੁਹਾਡੇ ਤੁਹਾਡੀ ਜੇਬ ਚ ਥੋੜੇ ਪੈਸੇ ਆ ਔਰ ਤੁਸੀਂ ਟੈਂਟ ਵੀ ਲਾਉਣਾ ਚਾਹੁੰਦੇ ਹੋ ਆ ਤੁਸੀਂ ਸੋਚਦੇ ਮੈਂ ਉੱਥੇ ਹਲਵਾਈ ਵੀ ਲਾਵਾ ਤੁਸੀਂ ਸਾਰਾ ਕੁਝ ਕਰਨਾ ਚਾਹੁੰਦੇ ਹੋ ਤੁਹਾਨੂੰ ਲੱਗਦਾ ਜੇ ਕੁਦਰਤੀ ਆਫਤਾ ਆ ਗਈ ਚਲੋ ਆਪਾਂ ਵਾਟਰਪੂਫ ਟੈਂਟ ਲਗਾ ਲਾਂਗੇ ਪਰ ਉੱਥੇ ਉਹ ਸਾਰਾ ਸਮਾਨ ਲਾਉਣ ਚਾ ਕਰਨਾ ਤੁਹਾਨੂੰ ਸਸਤਾ ਛੋਟਾ ਮੈਨੇਜਮੈਂਟ ਜਿਹਦਾ ਸਾਡੇ ਲਾਗੇ ਮਿਲਦਾ ਉੱਥੇ ਅਲੱਗ-ਅਲੱਗ ਤਰ੍ਹਾਂ ਦੇ ਆ ਅੱਧ ਪੈਸੇ ਵਾਲੇ ਵੀ ਆ ਘੱਟ ਪੈਸੇ ਵਾਲੇ ਸੋ ਮੈਨੂੰ ਲੱਗਦਾ ਜਿਵੇਂ ਜਿਵੇਂ ਯੋਗ ਬਦਲਦਾ ਕੇਈ ਚੀਜ਼ਾਂ ਬਦਲ ਜਾਂਦੀਆਂ ਆ ਆਦਮੀ ਕਹਿੰਦਾ ਯਾਰ ਮੈਂ ਪਹਿਲਾਂ ਦੁਕਾਨ ਤੇ ਜਾਊਂਗਾ ਸਮਾਨ ਖਰੀਦੂਗਾ ਉਹ ਐਫਰਟ ਕਰਨਾ ਵੀ ਛੱਡ ਜਾਂਦਾ ਮਨ ਨਾਲ ਕਿੱਥੇ ਭੱਜਿਆ ਫਿਰੂੰਗਾ ਯਾਰ ਉਹ ਮੈਰੀਜ ਪੋਰਟਲ ਨੂੰ ਫੋਨ ਕਰਦਾ ਉਹ ਬੁੱਕ ਕਰ ਦਿੰਦਾ ਉਹਨੂੰ ਸਾਰੀ ਫੈਸਿਲਿਟੀ ਮਿਲ ਜਾਂਦੀ ਐ ਤੋ ਜਿੱਥੇ ਤੱਕ ਉਹ ਹੈ ਵਿਆਹ ਦਾ ਜਦੋਂ ਬੰਦੇ ਦਾ ਕੋਈ ਦਾ ਜ਼ਿੰਦਗੀ ਚ ਜਦੋਂ ਇਹ ਵਿਆਹ ਦਾ ਮੌਕਾ ਹੁੰਦਾ ਤਾਂ ਉਹ ਪੂਰੀ ਜ਼ਿੰਦਗੀ ਚ ਜੇ ਕੋਈ ਗਰੀਬ ਵੀ ਉਹਦੇ ਲਈ ਸਭ ਤੋਂ ਵੱਡੀ ਖੁਸ਼ੀ ਹੁੰਦੀ ਐ ਕਿ ਉਹ ਖੁਸ਼ੀ ਨੂੰ ਜਿੰਨੇ ਕਿ ਉਹਦੀ ਹیثیت ਤੋਂ ਮਾਣਦਾ ਮੈਨੂੰ ਲੱਗਦਾ ਇਹ ਚੀਜ਼ਾਂ ਇਹ ਸਮਾਜਿਕ ਚੀਜ਼ਾਂ ਇਹਨਾਂ ਨਾਲ ਨਹੀਂ ਕੋਈ ਫਰਕ ਪੈਂਦਾ ਜਿਹੜੀ ਸਭ ਤੋਂ ਵੱਧ ਲੋੜ ਹੈ ਉਹ ਹੈ ਸਿਆਸੀ ਲੁੱਟ ਨੂੰ ਖਤਮ ਕਰਨ ਦੀ ਸਿਆਸੀ ਜੂੜ ਸਿਰ ਤੋਂ ਲਾਉਣ ਦੀ ਅਕਲਮੰਦ ਬੰਦਿਆਂ ਦਾ ਮਤਲਬ ਜੇ ਦੇਖੋ ਕੀ ਹੁੰਦਾ ਕਿ ਨਾ ਜਿਹੜਾ ਥੋੜਾ ਜਿਹਾ ਵੇਹੜ ਸੋਚਣਾ ਜਿਹੜਾ ਉਹ ਜ਼ਰੂਰੀ ਹੁੰਦਾ ਮੰਨ ਲਓ ਹੁਣ ਹਾੜਾ ਹੈ ਜੇ ਪਾਣੀ ਡੈਮਾਂ ਚ ਪਹਿਲਾਂ 50% ਪਹਿਲਾਂ ਰਿਲੀਜ਼ ਕਰਿਆ ਹੁੰਦਾ ਤਾਂ ਹਾੜਾ ਹੁਣੇ ਨਹੀਂ ਸੀ ਜਿਹੜੀ ਅਫਸਰशाही ਰੁਕਾ ਲੈ ਕੇ ਜਾਂਦੀ ਆ ਵੀ ਫਲਾਣਾ ਫਲਾਣਾ ਨੂੰ ਕਰੂਗਾ ਫਿਰ ਉੱਪਰਲੇ ਅਫਸਰ ਨੂੰ ਕਰੂਗਾ ਫਿਰ ਉੱਥੋਂ ਪਰਮਿਸ਼ਨ ਆਊਗੀ ਉਹ ਚਿੱਠੀ ਜਾਂਦੀ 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 ਵਾਪ ਇਹ ਤਾਂ ਕੋਈ ਕਿਟ ਸੀਜ਼ਨ ਹੋਣਾ ਚਾਹੀਦਾ ਇਸ ਤਰ੍ਹਾਂ ਦੀਆਂ ਪੋਸਟਿੰਗ ਜਿਹੜੇ ਕੁਦਰਤੀ ਆਫਤਾਂ ਆ ਗਈ ਜਿਹੜਾ ਉੱਥੇ ਜ਼ਿੰਮੇਵਾਰ ਵਿਅਕਤੀ ਹੈ ਉਹਨੂੰ ਪਤਾ ਕਿ ਇਹ ਤੁਹਾਡੇ ਹੁਣ ਕੈਨੇਡਾ ਅਮਰੀਕਾ ਚ ਦੱਸ ਦਿੰਦੇ ਨੇ ਵੀ ਮਹੀਨੇ ਵਧਾ ਹੋਣਾ ਹੈ ਮੌਸਮ ਹਨਾ ਤੂੰ ਸਾਡੇ ਕੋਲ ਉੱਥੇ ਨਹੀਂ ਪਤਾ ਜੀ ਉਹ ਕਿਤੇ ਨਾ ਕਿਤੇ ਹਵੇਸਲੇ ਹੋਏ ਬੈ ਹੂੰ ਹੂੰ ਉਹ ਬਹੁਤ ਇੱਕ ਜਿਹੜੇ ਉਹੀ ਕੰਗਾਲੀ ਪੀਕ ਤੇ ਪੀਕ